ਚੱਲੋ ਮੇਰੇ ਨਾਲ, ਮੈਂ ਦੱਸਦੀ ਹਾਂ ਕਿੱਥੇ ਵਿਕਦਾ ਏ ਚਿੱਟਾ। ਤਾਂ ਆਪਰੇਸ਼ਨ ਕਾਸੋ ਦੇ ਦੌਰਾਨ ਇੱਕ ਮਹਿਲਾ ਨੇ ਪੁਲਿਸ ਨੂੰ ਹਿੱਕ ਠੋਕਦੇ ਹੋਏ ਦਾਅਵਾ ਕੀਤਾ ਹੈ ਕਿ ਉਸ ਦੇ ਨਾਲ ਚੱਲਿਆ ਜਾਵੇ ਤੇ ਉਹ ਦੱਸਦੀ ਹੈ ਕਿ ਕਿਸ ਘਰ ਦੇ ਵਿੱਚ ਚਿੱਟਾ ਵਿਕਦਾ ਹੈ। ਉਸ ਔਰਤ ਦੇ ਵੱਲੋਂ ਜਿਸ ਹਿਸਾਬ ਦੇ ਨਾਲ ਪੁਲਿਸ ਅਧਿਕਾਰੀਆਂ ਸਾਹਮਣੇ ਦਾਅਵਾ ਕੀਤਾ ਗਿਆ ਹੈ, ਇਸ ਤੋਂ ਜਾਪਦਾ ਹੈ ਕਿ ਹੁਣ ਲੋਕ ਵੀ ਚਾਹੁਣ ਲੱਗੇ ਨੇ ਕਿ ਉਹਨਾਂ ਦੀਆਂ ਗਲੀਆਂ ਮੁਹੱਲਿਆਂ 'ਚੋਂ ਸ਼ਰੇਆਮ ਚਿੱਟਾ ਵਿਕਣਾ ਬੰਦ ਹੋਣਾ ਚਾਹੀਦਾ ਹੈ। ਇਸ ਦੌਰਾਨ ਏਸੀਪੀ ਸੁਮਿਤ ਸੂਦ ਦੇ ਵੱਲੋਂ ਕਿਹਾ ਗਿਆ ਤੇ ਇਸੇ ਦੌਰਾਨ ਏਸੀਪੀ ਸੁਮਿਤ ਸੂਦ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਜੋ ਨਸ਼ਿਆਂ ਦੇ ਖਿਲਾਫ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਸ ਤਹਿਤ ਥਾਣਾ ਡਿਵੀਜ਼ਨ ਨੰਬਰ ਸੱਤ ਦੇ ਇਲਾਕੇ ਸੰਜੇ ਗਾਂਧੀ ਕਲੋਨੀ ਦੇ ਵਿੱਚ ਸਰਚ ਅਭਿਆਨ ਚਲਾਇਆ ਗਿਆ ਤੇ ਇਸ ਦੌਰਾਨ ਪੁਲਿਸ ਦੇ ਵੱਲੋਂ ਕੁਝ ਸ਼ੱਕੀ ਥਾਵਾਂ ਤੇ ਵਿਅਕਤੀਆਂ ਬਾਰੇ ਜਾਂਚ ਪੜਤਾਲ ਕੀਤੀ ਗਈ ਹੈ ਤੇ ਇਸ ਤਰ੍ਹਾਂ ਦੇ ਆਪਰੇਸ਼ਨ ਅੱਗੇ ਵੀ ਚੱਲਦੇ ਰਹਿਣਗੇ।
ਕਹਿੰਦੇ ਕਲੋਨੀ ਰੇਡ ਕੀਤੀ, ਕੀ ਮਾਮਲਾ ਸਾਰਾ ਹੈ ਜੀ?
ਪੰਜਾਬ ਸਰਕਾਰ ਵੱਲੋਂ ਜੋ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਹਦੇ ਸੰਬੰਧ ਦੇ ਵਿੱਚ ਅੱਜ ਸੰਜੇ ਗਾਂਧੀ ਕਲੋਨੀ ਦੇ ਵਿੱਚ ਚਾਰ ਪੰਜ ਜਿਹੜੇ ਘਰ ਨੇ, ਜਿਨ੍ਹਾਂ ਦੇ ਬਾਰੇ ਸਾਡੇ ਕੋਲ ਕੁਝ ਥੋੜ੍ਹੀ ਬਹੁਤ ਜਾਣਕਾਰੀਆਂ ਸੀ ਜਾਂ ਜਿਨ੍ਹਾਂ ਬਾਰੇ ਕੁਝ ਪਤਾ ਲੱਗ ਰਿਹਾ ਸੀਗਾ, ਉਹਨਾਂ ਦੇ ਘਰਾਂ ਦੇ ਉੱਤੇ ਅੱਜ ਸਬ ਡਿਵੀਜ਼ਨ ਈਸਟ ਲੁਧਿਆਣਾ ਦੇ ਐਸ ਐਚ ਓ ਸਾਹਿਬਾਨ, ਮੈਂ ਖੁਦ, ਸਾਡੇ ਕਮਿਸ਼ਨਰ ਸਾਹਿਬ ਦੇ ਹੁਕਮਾਂ ਨਾਲ, ਡੀ ਸੀ ਪੀ ਸਾਹਿਬ ਦੇ ਹੁਕਮਾਂ ਨਾਲ ਅਸੀਂ ਅੱਜ ਇੱਥੇ ਸਰਚ ਆਪਰੇਸ਼ਨ ਕਰਨ ਆਏ ਸੀਗੇ।
ਹਾਂਜੀ ਹਾਂਜੀ ਜੀ
ਜੋ ਅਸੀਂ ਜਿਹੜੇ ਜਿਹੜੇ ਜਿੱਥੇ ਜਿੱਥੇ ਸਾਨੂੰ ਲੱਗਿਆ ਤੇ ਉੱਥੇ ਅਸੀਂ ਸਰਚ ਆਪਰੇਸ਼ਨ ਕੀਤਾ ਤੇ ਅਜੇ ਵੀ ਜਿਹੜਾ ਕੰਟੀਨਿਊ ਹੈਗਾ। ਤੋ ਇਹਦੇ ਜਿਹੜੇ ਜੇਕਰ ਕੋਈ ਹੋਰ ਸਾਡੇ ਕੋਲ ਕੋਈ ਇਹਦੇ ਬਾਰੇ ਵੱਧ ਜਾਣਕਾਰੀ ਤੁਹਾਡੇ ਹੋਈ, ਉਹ ਆਪ ਜੀ ਦੇ ਨਾਲ ਅਸੀਂ ਸਿੱਧੀ ਸ਼ੇਅਰ ਕਰਾਂਗੇ।
ਸਰ, ਜਿੰਨੇ ਘਰ ਸਰਚ ਕੀਤੇ ਉੱਥੋਂ ਕੀ ਬਰਾਮਦ ਹੋਇਆ ਜੀ?
ਮੈਂ ਤੁਹਾਨੂੰ ਉਹੀ ਦੱਸ ਰਿਹਾ ਸੀਗਾ ਕਿ ਅਜੇ ਆਪਰੇਸ਼ਨ ਚੱਲ ਹੀ ਰਿਹਾ।
ਤੇ ਸਰ, ਜਿਹੜਾ ਕੁਛ ਘਰਾਂ ਦੇ ਵਿੱਚ ਕੈਸ਼ ਸੀਗਾ, ਉਹਨੂੰ ਲੈ ਕੇ ਪੁਲਿਸ ਦਾ ਕੀ ਕਹਿਣਾ ਜੀ?
ਤੇ ਦੇਖੋ, ਕੈਸ਼ ਜਿਹੜਾ ਹੈਗਾ, ਜੇ ਤੇ ਕੋਈ ਹਿਊਜ ਕੁਆਂਟੀਟੀਜ਼ ਹੋਣ, ਉਹਦੇ 'ਚ ਤੇ ਨਹੀਂ, ਪੈਸੇ ਤਾਂ ਹਰ ਇੱਕ ਦੇ ਘਰ 'ਚ ਹੀ ਪਏ ਹੁੰਦੇ।
ਹਾਂਜੀ, ਠੀਕ ਹੈ ਜੀ।
ਜੇ ਕੋਈ ਬਹੁਤ ਜ਼ਿਆਦਾ ਹਿਊਜ ਕੁਆਂਟੀਟੀ ਹੋਵੇ ਤਾਂ ਅਸੀਂ ਕਹਿ ਸਕਦੇ ਹਾਂ, ਥੋੜ੍ਹੇ ਬਹੁਤ ਪੈਸੇ ਤਾਂ ਸਭ ਦੇ ਘਰਾਂ 'ਚ ਹੀ ਹੁੰਦੇ ਆ।
ਸਰ, ਕੁਝ ਲੋਕਾਂ ਵੱਲੋਂ ਹੰਗਾਮਾ ਵੀ ਕੀਤਾ ਜਾ ਰਿਹਾ ਕਿ ਉਹ ਪਿੱਛੇ ਗਲੀਆਂ ਦੇ ਵਿੱਚ ਵੀ ਜਿਹੜਾ ਹੈਗਾ।
ਚਲੋ, ਇਹ ਇਹਨਾਂ ਦਾ ਆਪਸ ਦਾ ਮਸਲਾ ਹੈ, ਇਹ ਇਹਨਾਂ ਦਾ ਆਪਸ ਦਾ ਮਸਲਾ ਹੈ, ਇਹਦੇ ਬਾਰੇ ਅਸੀਂ ਜ਼ਿਆਦਾ ਕੁਝ ਨਹੀਂ ਕਹਿਣਾ ਚਾਹੁੰਦੇ। ਇਹ ਇਹਨਾਂ ਦਾ ਆਪਸੀ ਮਸਲਾ ਹੈਗਾ, ਇੱਕ ਦੂਸਰੇ ਦੇ ਨਾਲ ਇਹ ਉਲਝ ਰਹੇ ਨੇ।
ਤੇ ਸਰ
ਹਾਂ ਜੀ, ਸਰਚ ਆਪਰੇਸ਼ਨ ਚੱਲਦਾ ਰਹੇਗਾ।
ਸਰ, ਜਿਹੜੇ ਇੱਥੇ ਨਸ਼ੇ ਦਾ ਕਾਰੋਬਾਰ ਕਰਦੇ ਲੋਕ, ਸਰ, ਉਹਨਾਂ ਲਈ ਕੀ ਮੈਸੇਜ ਆ ਪੁਲਿਸ ਵੱਲੋਂ ਜੀ?
ਮੈਸੇਜ ਤਾਂ ਦੇਖੋ ਜੀ ਬਿਲਕੁਲ ਹੀ ਕਲੀਅਰ ਹੈਗਾ ਕਿ ਜਿਹੜੇ ਲੋਕ ਨਸ਼ੇ ਦਾ ਕਾਰੋਬਾਰ ਕਰਨਗੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ ਔਰ ਉਹਨਾਂ ਨੂੰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਜਾਏਗਾ।
ਜੀ ਜੀ Thank you, ਧੰਨਵਾਦ।
ਠੀਕ ਹੈ।